ਅਗਲੀ ਬੇਨਤੀ ਸਾਡੇ ਬਰਨਾਲੇ ਦਾ ਮਾਣ ਪ੍ਰੋਫੈਸਰ ਰਵਿੰਦਰ ਭੱਠਲ, ਸਾਡੇ ਗੁਰੂ ਜੀ, ਜਿਨ੍ਹਾਂ ਨੇ ਸਾਨੂੰ ਪੜ੍ਹਾਇਆ ਅਤੇ ਜਿਨ੍ਹਾਂ ਦੀ ਆਵਾਜ਼, ਜਿਨ੍ਹਾਂ ਦੇ ਸ਼ਬਦ, ਜਿਨ੍ਹਾਂ ਦੇ ਅਲਫਾਜ਼ ਵੀ ਕਵਿਤਾ ਵਰਗੇ ਨੇ। ਅਤੇ ਜਦੋਂ ਅਸੀਂ ਕਲਾਸ ਵਿੱਚ ਪੜ੍ਹਦੇ ਹੁੰਦੇ ਸੀ ਤਾਂ ਇਹ ਜਦੋਂ ਆ ਕੇ ਕਲਾਸ ਵਿੱਚ ਪੜ੍ਹਾਉਣਾ ਸ਼ੁਰੂ ਕਰਦੇ ਤਾਂ ਸਾਨੂੰ ਇਹ ਹੁੰਦਾ ਸੀ ਵੀ ਅਸੀਂ ਕਿਸੇ ਮਤਲਬ ਕਵੀ ਜਨ ਨੂੰ ਸੁਣ ਰਹੇ ਹਾਂ, ਕਿਸੇ ਮਤਲਬ ਕਵੀ ਦੇ ਅਸੀਂ ਸਰੋਤੇ ਹਾਂ, ਕਿਉਂਕਿ ਇਹਨਾਂ ਦੇ ਅਲਫਾਜ਼ ਹੀ ਕਵਿਤਾ ਵਰਗੇ ਹੁੰਦੇ ਸੀ। ਆਓ ਪ੍ਰੋਫੈਸਰ ਰਵਿੰਦਰ ਭੱਠਲ ਜੀ, ਮੰਚ 'ਤੇ ਆਓ ਜੀ ਪਲੀਜ਼।
ਮੰਚ ਤੇ ਹਾਜ਼ਰ ਸ਼ਖਸੀਅਤਾਂ ਤੇ ਹਾਜ਼ਰ ਦੋਸਤੋ, ਅੱਜ ਦਾ ਜਿਹੜਾ ਇਹ ਦਿਹਾੜਾ ਹੈ, ਅੱਜ ਦਾ ਜਿਹੜਾ ਫੰਕਸ਼ਨ ਹੈ, ਇਹ ਇਹ ਸ਼ੁਭ ਸ਼ਗਨ ਹੈ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਪੰਜਾਬੀ ਬਰਨਾਲੇ ਦੇ ਪੰਜਾਬੀ ਲੇਖਕ ਲੇਖਕ ਦਾਇਰਾ, ਉਹਨਾਂ 'ਚ ਮੋਹ ਜਾਗਿਆ, ਉਹਨਾਂ 'ਚ ਪ੍ਰਾਹੁਣਾਚਾਰੀ ਜਾਗੀ ਹੈ, ਉਹਨਾਂ ਭਿੰਨ ਭੇਦ ਜਿਹੜੇ ਨੇ ਉਹ ਖਤਮ ਹੁੰਦੇ ਨਜ਼ਰ ਆ ਰਹੇ ਨੇ। ਸਾਰੀਆਂ ਸਭਾਵਾਂ ਦਾ ਇਕੱਠੇ ਹੋ ਕੇ ਮਿਲ ਜੁਲ ਕੇ ਬੈਠ ਕੇ ਕਿਸੇ ਸਮਾਗਮ 'ਚ ਵਿਚਾਰ ਵਟਾਂਦਰਾ ਕਰਨਾ ਇਹ ਸ਼ੁਭ ਸ਼ਗਨ। ਮੈਂ ਵਧਾਈ ਦਿੰਦਾ ਸਾਰੇ ਹਾਜ਼ਰ ਦੋਸਤਾਂ ਨੂੰ ਕਿ ਪੰਜਾਬੀ ਸਾਹਿਤ ਸਭਾ ਜਿਹੜੀਆਂ ਲੀਹਾਂ ਤੇ ਤੁਰੀ ਸੀ, ਮੁੱਢਲੇ ਸਮੇਂ 'ਚ ਬੜੇ ਵੱਡੇ ਵੱਡੇ ਨਾਂ ਇਸ ਨਾਲ ਜੁੜੇ ਹੋਏ ਸਨ। ਉਸ ਸਮੇਂ ਪ੍ਰਕਾਸ਼ਨਾਵਾਂ ਦਾ ਵੀ ਦੌਰ ਸੀਗਾ। ਤੁਸੀਂ ਅੱਜ ਰਿਲੀਜ਼ ਹੋਈਆਂ ਕਿਤਾਬਾਂ ਦੇ ਪਿੱਛੇ ਲਿਸਟ ਹੈ, ਜਿਹੜੀਆਂ ਬੜੀਆਂ ਵਡਮੁੱਲੀਆਂ ਕਿਤਾਬਾਂ ਸੀ ਜਿਹੜੀਆਂ ਉਸ ਸਮੇਂ ਪੰਜਾਬੀ ਸਾਹਿਤ ਸਭਾ ਨੇ ਪ੍ਰਕਾਸ਼ਿਤ ਕੀਤੀਆਂ ਸੀ। ਇਹ ਰੀਤ ਕੁਝ ਚਿਰ ਚੱਲਦੀ ਰਹੀ। ਜਦੋਂ ਮੈਂ ਜਨਰਲ ਸੈਕਟਰੀ ਸੀ, ਉਦੋਂ ਅਸੀਂ ਦੋ ਕਿਤਾਬਾਂ ਛਾਪੀਆਂ ਸੀਗੀਆਂ, ਇੱਕ ਗਲਪਕਾਰ ਰੰਥੀ ਬਾਰੇ ਤੇ ਇੱਕ ਰਾਮ ਓਮ ਪ੍ਰਕਾਸ਼ ਕਾਸੋ ਜੀ ਬਾਰੇ। ਫਿਰ ਇਹ ਕੰਮ ਠੱਪ ਹੋ ਗਿਆ ਸੀ। ਮੈਨੂੰ ਖੁਸ਼ੀ ਹੈ ਕਿ ਪ੍ਰਕਾਸ਼ਨਾਵਾਂ ਦਾ ਕੰਮ, ਸਾਂਝੀਆਂ ਪ੍ਰਕਾਸ਼ਨਾਵਾਂ ਦਾ ਕੰਮ ਜਿਹੜਾ ਦੁਬਾਰਾ ਸ਼ੁਰੂ ਕੀਤਾ ਇਸ ਟੀਮ ਨੇ, ਇਹ ਟੀਮ ਮੁਬਾਰਕ ਦੀ ਹੱਕਦਾਰ ਹੈ। ਸੋ ਦੋਸਤੋ, ਇਸੇ ਤਰ੍ਹਾਂ ਮਿਲ ਬੈਠਦੇ ਰਹੋ, ਇਸੇ ਤਰ੍ਹਾਂ ਵਿਚਾਰ ਵਟਾਂਦਰਾ ਕਰਦੇ ਰਹੋ, ਇਸੇ ਤਰ੍ਹਾਂ ਪ੍ਰਕਾਸ਼ਨਾਵਾਂ ਦੇ ਰਾਹ 'ਤੇ ਤੁਰਦੇ ਰਹੋ, ਇਸੇ ਤਰ੍ਹਾਂ ਸਿਰਜਣਾ ਦੇ ਲੜ ਲੱਗੇ ਰਹੋ। ਮੇਰੀ ਇਹੋ ਦੁਆ ਹੈ ਕਿ ਇਹ ਦੁਆ ਕਬੂਲ ਹੋਵੇ। ਸ਼ੁਕਰੀਆ।